ਇੱਕ ਐਸੀ ਖੇਡ ਹੈ ਉਹਦੀ, ਅਕੱਥ ਕਹਾਣੀ ਹੈ, ਦੱਸੀ ਨਹੀਂ ਜਾ ਸਕਦੀ, ਅਨੁਭਵ ਦੀ ਗੱਲ ਹੈ। ਗੁਰੂ ਜੀ ਕਹਿੰਦੇ, ਆਵੋ ਸੰਤ ਪਿਆਰਿਓ, ਅਕਥ ਕੀ ਕਰੈ ਕਹਾਣੀ। ਆਓ ਗੁਰਮੁਖ ਜਨੋ ਪਿਆਰਿਓ, ਅਕਥ ਕੀ ਕਰੈ ਕਹਾਣੀ। ਇਹ ਕਥ ਜਿਸ ਮਾਲਕ ਬਾਰੇ ਦੱਸਿਆ ਨਹੀਂ ਜਾ ਸਕਦਾ, ਉਹਦੀ ਸਿਫਤ ਸਲਾਹ ਦੀ ਗੱਲ ਕਰੀਏ, ਜਾਣੀ ਉਹਦੇ ਗੁਣਾਂ ਨਾਲ ਜੁੜੀਏ।
ਕਰੈ ਕਹਾਣੀ ਅਕਥ ਕੇਰੀ, ਕਿਤ ਦੁਆਰੇ ਪਾਈਐ।
ਉਸ ਮਾਲਕ ਦੀਆਂ ਜਿਹੜੀਆਂ ਜਿਹਦੇ ਬਾਰੇ ਅਸੀਂ ਕੁਝ ਜਾਣਦੇ ਨਹੀਂ, ਜਿਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਉਹਦੀਆਂ ਕਹਾਣੀਆਂ ਸੁਣੀਏ ਤੇ ਸੁਣਾਈਏ, ਜਿਹੜਾ ਆਪ ਬਿਆਨ ਤੋਂ ਪਰੇ ਹੈ। ਪਰ ਜੇ ਤੁਸੀਂ ਪੁੱਛੋ ਕਿ ਉਹ ਪ੍ਰਭੂ ਕਿਸ ਤਰੀਕੇ ਨਾਲ ਮਿਲਦਾ, ਇਹ ਇੱਕ ਅਲੱਗਾ ਗੱਲ ਹੈ, ਇਹ ਇੱਕ ਅੱਗੇ ਗੱਲ ਹੈ, ਇਹ ਅੱਗੇ ਸੋਚਣ ਦੀ ਗੱਲ ਹੈ। ਪਰ ਆਪਾਂ ਉਸ ਮਾਲਕ ਦੀ ਸਿਫਤ ਸਲਾਹ ਕਰੀਏ ਤਾਂ ਕਿ ਅਸੀਂ ਉਸ ਦੇ ਗੁਣਾਂ ਨਾਲ ਜੁੜ ਜਾਈਏ। ਤੇ ਫਿਰ ਉਸ ਮਾਲਕ ਨੂੰ ਪਾਵਾਂਗੇ ਕਿਵੇਂ? ਜਦੋਂ ਆਪਣੀ ਇਸ ਮੈਂ ਮੇਰੀ ਨੂੰ ਖਤਮ ਕਰ ਦਿਆਂਗੇ ਤੇ ਗੁਣੀ ਵਿੱਚ, ਜਦੋਂ ਸਾਡੇ ਅੰਦਰ ਗੁਣ ਆ ਗਏ, ਉਸ ਗੁਣੀ ਵਿੱਚ ਸਮਾ ਜਾਵਾਂਗੇ।
ਤਨ ਮਨ ਧਨ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ।
ਗੁਰੂ ਜੀ ਕਹਿੰਦੇ, ਜਦੋਂ ਆਪਣੀਆਂ ਜਿਹੜੀਆਂ ਮਾਨਤਾਵਾਂ ਨੇ ਉਹਨੂੰ ਛੱਡ ਕੇ ਆਪਣਾ ਮਨ ਗੁਰੂ ਨੂੰ ਦੇ ਦਿਆਂਗੇ। ਹੁਣ ਮਨ ਗੁਰੂ ਨੂੰ ਦੇਣ ਦਾ ਮਤਲਬ ਕੀ ਹੈ? ਜਿਹੜੀਆਂ ਅਸੀਂ ਆਪਣੇ ਅੰਦਰ ਵਿਚਾਰ ਬਣਾਏ ਹੋਏ ਆ, ਉਹਨਾਂ ਨੂੰ ਛੱਡ ਦੇਵਾਂਗੇ। ਅਸੀਂ ਮਾਨਤਾ ਬਣਾਈ ਹੈ ਨਾ ਵੀ ਰੱਬ ਕਿੱਡੇ ਸੱਤ ਅਸਮਾਨਾਂ ਤੇ ਬੈਠਾ ਹੈ, ਅਸੀਂ ਉਸ ਨੂੰ ਲੱਭ ਰਹੇ ਹਾਂ। ਫਿਰ ਲੱਭਣ ਵਾਸਤੇ ਅਸੀਂ ਸੰਸਥਾਵਾਂ ਖੜ੍ਹੀਆਂ ਕੀਤੀਆਂ ਹੋਈਆਂ ਨੇ, ਫਿਰ ਉਹ ਸੰਸਥਾਵਾਂ ਦੇ ਵਿੱਚ ਬੰਦੇ ਰੱਖੇ ਨੇ, ਅੱਡੋ ਅੱਡੀ ਬੰਦਿਆਂ ਨੇ ਕਈਆਂ ਨੇ ਸੰਸਥਾਵਾਂ ਬਣਾਈਆਂ ਵੀ ਰੱਬ ਸਾਡੇ ਕੋਲੇ ਹੈ। ਮਤਲਬ ਇੱਕ ਬਿਜ਼ਨਸ, ਇੱਕ ਵਪਾਰ ਬਣ ਗਿਆ ਹੈ। ਤੇ ਗੁਰੂ ਜੀ ਕਹਿੰਦੇ, ਜੇ ਤੂੰ ਆਪਣਾ ਮਨ ਗੁਰੂ ਜੀ ਨੂੰ ਦੇ ਦੇ, ਮਾਨਤਾ ਛੱਡ ਦੇਵੇਂ ਤੇ ਗੁਰੂ ਜੀ ਦੀ ਫਿਰ ਬਾਣੀ ਪੜ੍ਹੇ ਤੇ ਸਮਝੇ, ਫਿਰ ਤੈਨੂੰ ਪਤਾ ਲੱਗੇਗਾ ਗੁਰੂ ਜੀ ਕੁਝ ਹੋਰ ਕਹਿ ਰਹੇ ਹੈ। ਗੁਰੂ ਜੀ ਇੱਕ ਤੈਨੂੰ ਨਿਵੇਕਲੀ ਗੱਲ ਕਹਿ ਰਹੇ ਹੈ, ਇੱਕ ਵਿਸ਼ੇਸ਼ ਗੱਲ ਕਹਿ ਰਹੇ ਹੈ, ਉਸ ਨਾਲ ਜੁੜ।
ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ, ਹੁਕਮ ਮੰਨੀਐ ਪਾਈਐ।
ਜਦੋਂ ਗੁਰੂ ਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦੇਗਾ ਨਾ, ਉਸ ਮਾਲਕ ਦੇ ਹੁਕਮ ਨੂੰ ਸਮਝਣਾ ਸ਼ੁਰੂ ਕਰ ਦੇਗਾ, ਤੇ ਮਾਲਕ ਮਿਲ ਗਿਆ। ਕਿਉਂਕਿ ਪਰਮਾਤਮਾ ਤੇ ਹੁਕਮ, ਉਹਦੇ ਹੁਕਮ ਨੂੰ ਸਮਝਣਾ। ਦੇਖੋ ਨਾ, ਗੁਰੂ ਜੀ ਅਗਲੀ ਪੰਕਤੀ 'ਚ ਹੋਰ ਕਲੀਅਰ ਕਰ ਦੇਣਗੇ ਇਸ ਗੱਲ ਨੂੰ।
ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ।
ਐ ਗੁਰਮੁਖ ਜਨੋ, ਹੁਕਮ ਉੱਤੇ, ਗੁਰੂ ਦੇ ਹੁਕਮ ਉੱਤੇ ਤੁਰੋ, ਗੁਰੂ ਦੀ ਆਗਿਆ ਤੇ ਤੁਰੋ। ਜੋ ਗੁਰ ਕਹੈ ਸੋ ਭਲ ਕਰ ਮਾਨੋ, ਤੇ ਸਦਾ ਕਾਇਮ ਰਹਿਣੇ ਵਾਲੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਗਾਓ। ਹੁਣ ਗੁਰਬਾਣੀ ਕੀ ਹੈ? ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਨੇ ਇਹਦੇ ਵਿੱਚ। ਤੇ ਅਸੀਂ ਗਾਵਾਂਗੇ, ਸਾਡੇ ਮਨ ਨੂੰ ਸੰਦੇਸ਼ ਜਾਏਗਾ, ਚੰਗੇ ਸੰਦੇਸ਼ ਜਾਣਗੇ ਸਾਡੇ ਮਨ ਨੂੰ।
ਕਹੈ ਨਾਨਕ ਸੁਣੋ ਸੰਤੋ, ਕਥੋ ਅਕਥ ਕਹਾਣੀ।
ਇਸ ਕਰਕੇ ਨਾਨਕ ਆਖਦਾ ਹੈ, ਐ ਗੁਰਮੁਖ ਜਨੋ, ਉਸ ਨੂੰ ਮਿਲਣ ਅਤੇ ਆਤਮਿਕ ਆਨੰਦ ਮਾਣਨ ਦਾ ਸਹੀ ਰਸਤਾ ਇਹੀ ਹੈ ਕਿ ਉਸ ਅਕਥ ਪਰਮਾਤਮਾ ਦੀਆਂ ਸਿਫਤ ਸਲਾਹਾਂ ਕੀਤੀਆਂ ਜਾਣ, ਉਹਦੇ ਨਾਲ ਜੁੜਿਆ ਜਾਵੇ। ਹੁਣ ਦੇਖੋ, ਇੱਥੋਂ ਤੱਕ ਵਿਚਾਰ ਕਿੱਥੇ ਆ ਗਿਆ ਕਿ ਅਸੀਂ ਗੁਰੂ ਸਾਹਿਬ ਜੀ ਦੀ ਬਾਣੀ ਸਮਝ ਕੇ ਪੜ੍ਹੀਏ, ਉਸ ਮਾਲਕ ਬਾਰੇ ਜਾਣੀਏ, ਉਹਦੇ ਗੁਣਾਂ ਦਾ ਅਸੀਂ ਅਧਿਐਨ ਕਰੀਏ, ਉਹਦੇ ਗੁਣਾਂ ਦੇ ਜਿਹੜੇ ਸੰਦੇਸ਼ ਨੇ ਉਹ ਆਪਣੇ ਅੰਦਰ ਵਸਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਅਸੀਂ ਗੁਣੀ ਬਣਦੇ ਜਾਈਏ ਤੇ ਇਹ ਸਾਡਾ ਜਿਹੜਾ ਮਨ ਹੈ, ਜਿਹੜਾ ਕਿ ਦੌੜ ਭੱਜ ਵਿੱਚ ਲੱਗਿਆ ਮਾਇਆ ਦੇ ਵਿੱਚ, ਇਹ ਉਧਰੋਂ ਹਟ ਜਾਵੇ। ਇਹ ਵਿਚਾਰ ਹੁਣ ਅੱਗੇ ਚੱਲੇਗਾ। ਇਸ ਵਿਚਾਰ ਨੂੰ ਆਪਾਂ ਅੱਗੇ ਕੱਲ੍ਹ ਨੂੰ ਤੋਰਾਂਗੇ, ਅਗਲੇ ਭਾਗ ਵਿੱਚ ਤੋਰਾਂਗੇ। ਸੋ ਇੰਨੀਆਂ ਵਿਚਾਰਾਂ, ਆਪਾਂ ਬਾਣੀ ਆਪ ਪੜ੍ਹੀਏ, ਆਪ ਸੁਣੀਏ ਤੇ ਆਪ ਸਮਝੀਏ।